ਨੇਚਰ 'ਚ ਵੀ ਦੇਖੋ, ਡੋਰ ਟੂ ਡੋਰ ਗਏ, ਮੀਟਿੰਗਾਂ ਕਰੀਆਂ, ਬੜਾ ਰਿਸਪਾਂਸ ਵੀ ਮਿਲਿਆ, ਬੜਾ ਲੋਕਾਂ ਦਾ ਪਿਆਰ ਵੀ ਜਿਹੜਾ ਮਿਲਿਆ। ਸੋ ਮੈਂ ਸਪੈਸ਼ਲ ਤੌਰ ਤੇ ਇੱਥੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਵੀ ਇਹਨਾਂ ਦੀ ਮਿਹਰਬਾਨੀ ਸਦਕਾ ਦੇਖੋ ਮੈਨੂੰ 1.5 ਲੱਖ ਤੋਂ ਉੱਪਰ ਵੋਟ ਪਟਿਆਲਾ ਲੋਕ ਸਭਾ ਹਲਕੇ ਤੋਂ ਪਈ ਹੈ। ਸੋ ਸਾਰੇ ਹਲਕਿਆਂ 'ਚ ਮੈਂ ਧੰਨਵਾਦ ਕਰਨ ਵਾਸਤੇ ਜਾ ਰਿਹਾ ਔਰ ਅੱਜ ਦੇ ਹਾਲਾਤਾਂ ਤੇ ਵੀ ਜਿਹੜੀ ਉਹ ਚਰਚਾ ਹੋ ਰਹੀ ਹੈ ਔਰ ਸੋ ਵੀ ਜਿਹੜੇ ਆ ਲੀਡਰ ਅੱਜ ਪਾਰਟੀ ਤੋੜਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਇਹ ਇਲੈਕਸ਼ਨਾਂ ਦੇ ਦੌਰਾਨ ਵੀ ਬੀਜੇਪੀ ਦਾ ਜਿਹੜਾ ਪ੍ਰਚਾਰ ਕਰਦੇ ਰਹੇ, ਉਹਦੇ ਨਾਲ ਸਮਝੌਤਿਆਂ ਦੀਆਂ ਗੱਲਾਂ ਕਰਦੇ ਰਹੇ, ਜਿਹਦੇ ਨਾਲ ਪੰਜਾਬ 'ਚ ਇੱਕ ਪਰਸੈਪਸ਼ਨ ਕ੍ਰੀਏਟ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਜਿੱਤ ਕੇ ਦੁਬਾਰਾ ਫੇਰ ਬੀਜੇਪੀ 'ਚ ਸ਼ਾਮਲ ਹੋ ਜਾਊਗਾ, ਉਹਨਾਂ ਨੂੰ ਸਪੋਰਟ ਕਰੂਗਾ। ਇਸ ਕਰਕੇ ਲੋਕਾਂ ਨੇ ਨਾ ਮੋਦੀ ਦੇ ਹੱਕ ਵਾਲਿਆਂ ਨੇ ਆਪਾਂ ਨੂੰ ਵੋਟ ਪਾਈ, ਨਾ ਵਿਰੋਧੀਆਂ ਨੇ ਵੋਟ ਪਾਈ। ਸੋ ਇਹਨਾਂ ਦੀਆਂ ਜਿਹੜੀਆਂ ਕਾਰਵਾਈਆਂ ਦਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਹੋਇਆ। ਅੱਜ ਵੀ ਇਹ ਤਾਂ ਨਹੀਂ ਕਹਿੰਦਾ ਵੀ ਮੇਰਾ ਨੁਕਸਾਨ ਸਾਰਿਆਂ ਨੇ ਕਰਿਆ, ਪਰ ਚੰਦੂਮਾਜਰਾ ਸਾਹਿਬ ਤੇ ਮੈਨੂੰ ਜ਼ਰੂਰ ਅਫਸੋਸ ਆ ਵੀ ਉਹ ਦੇਖੋ ਦੋ ਹਲਕਿਆਂ ਤੋਂ ਉਹਨਾਂ ਨੇ ਚੋਣ ਲੜੀ ਹੋਈ, ਦੋ ਹਲਕਿਆਂ ਦੇ ਇੰਚਾਰਜ ਆ ਉਹ, ਘਨੌਰ ਵੀ ਉਹਨਾਂ ਕੋਲ ਆ, ਸਨੌਰ ਵੀ ਉਹਨਾਂ ਕੋਲ ਆ। ਮੇਰੇ ਨਾਲ ਕਮਿਟਮੈਂਟ ਵੀ ਕਰੀ ਵੀ ਮੇਰਾ ਬੇਟਾ ਹਲਕਾ ਇੰਚਾਰਜ ਆ, ਉਹ ਛੱਡ ਕੇ ਜਿਹੜਾ ਹਲਕਾ ਨਹੀਂ ਜਾਊਗਾ। ਤੁਸੀਂ ਦੇਖੋ 15 ਮਿੰਟ ਵਾਸਤੇ ਹੀ ਪ੍ਰਚਾਰ ਕਰਨ ਨਹੀਂ ਆਏ। ਰੈਲੀ 'ਚ ਵੀ ਮੈਂ ਬੁਲਾਇਆ, ਉਹਨਾਂ ਨੇ ਵੀ ਜਿਹੜੀ ਮਦਦ ਕਰਨ ਨਹੀਂ ਆਏ। ਸੋ ਚੰਦੂਮਾਜਰਾ ਸਾਹਿਬ ਦੀ ਇੱਕ ਪਰਸੈਪਸ਼ਨ ਲੋਕਾਂ 'ਚ ਬਣੀ ਹੋਈ ਆ ਵੀ ਇਹ ਅਕਾਲੀ ਦਲ ਦੇ ਕਿਸੇ ਕੈਂਡੀਡੇਟ ਦੀ ਕਦੇ ਮਦਦ ਨਹੀਂ ਕਰਦੇ, ਬਲਕਿ ਇਹ ਹਰਾਉਂਦੇ ਹੈਗੇ ਆ ਉਹਨੂੰ ਤੇ ਸਿਰਫ ਆਪਣੇ ਆਪ ਨੂੰ ਵੋਟ ਪਾਉਂਦੇ ਆ। ਇਸ ਇਲੈਕਸ਼ਨ 'ਚ ਉਸੇ ਦੀ ਸਟੈਂਪਿੰਗ ਉਹਨਾਂ ਨੇ ਦੁਬਾਰਾ ਕਰਤੀ, ਜਿਹੜਾ ਆ ਮੇਰਾ ਹਲਕੇ 'ਚ ਪ੍ਰਚਾਰ ਵਾਸਤੇ ਨਹੀਂ ਆਇਆ, ਮੇਰੀ ਮਦਦ ਨਹੀਂ ਕੀਤੀ।
ਚਾਹੁੰਦਾ ਪਹਿਲਾਂ ਨਾਭੇ ਹਲਕੇ ਦੀ ਸਮੁੱਚੀ ਸੰਗਤ ਦਾ, ਸਮੁੱਚੇ ਲੀਡਰ ਸਾਹਿਬਾਨ ਦਾ, ਜਿਹੜੇ ਕਿ ਵੱਡੇ ਪੱਧਰ ਤੇ ਆਏ, ਜਿਨ੍ਹਾਂ ਨੂੰ 3 ਘੰਟੇ ਵੇਟ ਕਰਨਾ ਪਿਆ ਔਰ ਫਿਰ ਵੀ ਲੋਕ ਚਟਾਨ ਦੀ ਤਰ੍ਹਾਂ ਖੜ੍ਹੇ ਰਹੇ। ਸੋ ਮੈਂ ਉਹਨਾਂ ਸਾਰੇ ਵਰਕਰ ਦਾ ਧੰਨਵਾਦ ਕਰਦਾ ਤੇ ਸ਼੍ਰੀ ਐਨ ਕੇ ਸ਼ਰਮਾ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਹਾਰਨ ਤੋਂ ਬਾਅਦ ਚ ਵੀ ਰਾਜੂ ਖੰਨਾ ਜੀ, ਇਹ ਸਾਰੇ ਧੰਨਵਾਦ ਕਰਨ।
ਵਿਸਤਾਰ ਨਾਲ ਦੱਸ ਕੇ ਗਏ ਨੇ। ਦੇਖੋ, ਦੋ ਤਰ੍ਹਾਂ ਦੋਗਲਾ ਬੰਦਾ ਨਹੀਂ ਚੱਲ ਸਕਦਾ। ਦੇਖੋ, ਸ਼੍ਰੋਮਣੀ ਅਕਾਲੀ ਦਲ ਸਿਧਾਂਤਾਂ ਨਾਲ ਜੁੜੀ ਪਾਰਟੀ ਹੈ। ਦੇਖੋ, ਅੱਜ ਹਿੰਦੁਸਤਾਨ ਦੇ ਵਿੱਚ ਜੇ ਕਿਸੇ ਕੁਛ ਨੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਅੱਖ ਚੱਕ ਕੇ ਆਪਾਂ ਗੱਲ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ, ਉਹਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ। ਦੇਖੋ, ਜਦ ਅਲਾਇੰਸ ਦੀ ਗੱਲ ਚੱਲਦੀ ਸੀ, ਦੋ ਟੁਕੀ ਗੱਲ ਚੱਲੀ ਵੀ ਬੰਦੀ ਸਿੰਘਾਂ ਦੀ ਰਿਹਾਈ, ਪੰਜਾਬੀ ਕਿਸਾਨੀ ਮੁੱਦਾ, ਗੁਰੂ ਘਰਾਂ ਧਾਮਾਂ ਦੇ ਦਖਲਅੰਦਾਜ਼ੀ, ਜਿਵੇਂ ਦਿੱਲੀ ਪ੍ਰਬੰਧਕ ਕਮੇਟੀ ਤੋੜੀ ਆ, ਹਰਿਆਣਾ ਅੱਡ ਕੀਤਾ, ਵੀ ਚੰਡੀਗੜ੍ਹ ਦੀ ਗੱਲ ਕਰੀਏ, ਪਾਣੀਆਂ ਦੀ ਗੱਲ ਕਰੀ ਜਾਵੇ, ਜੇ ਜਦ ਤੱਕ ਬੀਜੇਪੀ ਸਰਕਾਰ ਇਹਨਾਂ ਮੁੱਦਿਆਂ ਨੂੰ ਹੱਲ ਨਹੀਂ ਕਰਦੀ, ਉਦ ਤੱਕ ਅਸੀਂ ਅਲਾਇੰਸ ਨਹੀਂ ਕਰਨਾ। ਤੇ ਅੱਜ ਬਾਹਰ ਨਿਕਲ ਗਏ, ਜੇ ਤਾਂ ਕਿਸੇ ਦੇ ਪਰਿਵਾਰ ਨੂੰ ਤੀਜੀ ਟਿਕਟ ਦੇ ਦਿੰਦੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਚੰਗਾ ਸੀ। ਪਹਿਲਾਂ ਮੰਤਰੀ ਬਣੇ, ਐਮਪੀ ਬਣੇ, ਪਤਾ ਨਹੀਂ ਕਿੱਡਾ ਕੁਝ ਮਾਣ ਪਾਰਟੀ ਬੋਲਿਆ। ਤੇ ਅੱਜ ਜਦੋਂ ਪਾਰਟੀ ਲੋੜ ਆ, ਦੇਖੋ ਸਾਰੇ ਬੰਦੇ ਅੱਜ ਕਹਿ ਰਹੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤ ਵੱਡੀ ਦੇਣ ਸੀ ਤੇ ਪ੍ਰਕਾਸ਼ ਸਿੰਘ ਬਾਦਲ ਜੀ ਦੀ ਮੜ੍ਹੀ ਤਾਂ ਠੰਡੀ ਅਜੇ ਤੱਕ ਹੋਈ ਨਹੀਂ ਹੈ। ਤੇ ਇਹ ਲੋਕ ਪਹਿਲਾਂ ਉਹਨਾਂ ਦੇ ਪਰਿਵਾਰ ਨੂੰ ਲੱਤਾਂ ਨੂੰ ਪੈ ਗਏ, ਪਹਿਲਾਂ ਉਹਨਾਂ ਨੂੰ ਨੁਕਸਾਨ ਕਰਨ ਵਾਲੇ ਪਾਸੇ ਪੈ ਗਏ। ਚਾਹੀਦਾ ਤਾਂ ਆਗੂਆਂ ਨੂੰ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਖੜ੍ਹਨਾ ਚਾਹੀਦਾ ਸੀ। ਇਹ ਨਿੱਜੀ ਮੁਫਾਦ ਲਈ ਪਾਰਟੀ ਦਾ ਨੁਕਸਾਨ ਕਰ ਰਹੇ ਸੀ, ਪ੍ਰਧਾਨ ਦਾ ਨੁਕਸਾਨ ਕਰ ਰਹੇ।